ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਅੱਜ ਆਪਾਂ ਗੱਲਬਾਤ ਕਰਾਂਗੇ ਚੂਚਿਆਂ ਦੇ ਵਿਸ਼ੇ ਤੇ। ਅੱਗੇ ਜਿਹੜਾ ਮੌਸਮ ਆ ਉਹ ਚੂਚਿਆਂ ਦਾ ਆ ਰਿਹਾ। ਕਈ ਵੀਰਾਂ ਨੇ ਨਵੇਂ ਕੰਮ ਦੀ ਜਿਹੜੀ ਸ਼ੁਰੂਆਤ ਕਰਨੀ ਆ, ਇਸ ਲਈ ਜਿਹੜੇ ਚੂਚਿਆਂ ਬਾਰੇ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਆ, ਬੱਚਿਆਂ ਬਾਰੇ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਆ, ਤਾਂ ਕਿ ਆਪਾਂ ਨੂੰ ਕੋਈ ਆਉਣ ਵਾਲੇ ਟਾਈਮ 'ਚ ਮੁਸ਼ਕਿਲ ਨਾ ਆਵੇ। ਸੋ ਜਿਹੜੇ ਚੂਚਿਆਂ ਦੀ ਫੀਡ ਦਾ ਆਪਾਂ ਰੱਖਣਾ ਗਾ, ਜਿਹੜਾ ਚੂਚਿਆਂ ਨੂੰ ਪਾਉਣਾ ਆਪਾਂ ਨੇ, ਉਹ ਜਦੋਂ ਆਪਾਂ ਫੀਡ ਪਾਉਣੀ ਆ ਬੱਚਿਆਂ ਨੂੰ, ਤਾਂ ਉਹਦੇ ਵਿੱਚ ਆਪਾਂ ਨੇ 1 ਕਿੱਲੋ ਮਗਰ ਜਿਹੜੀ ਆ 10 ਗ੍ਰਾਮ ਲਸਣ ਲੈ ਲੈਣਾ। ਲਸਣ ਦੀ ਚੰਗੀ ਤਰ੍ਹਾਂ ਪੇਸਟ ਬਣਾ ਲੈਣੀ ਆਪਾਂ ਨੇ। ਪੇਸਟ ਬਣਾ ਕੇ ਕਿੱਲੋ ਫੀਡ 'ਚ 10 ਗ੍ਰਾਮ ਲਸਣ ਆਪਾਂ ਮਿਲਾ ਦੇਣਾ, ਮਿਕਸ ਕਰ ਦੇਣਾ। ਜਿਹੜਾ ਉਹ ਆਪਾਂ ਫੀਡ ਦੇਣੀ ਆ ਉਹ ਸਵੇਰ ਦੇ ਟਾਈਮ ਦੇਣੀ ਆ, ਤਾਂ ਕਿ ਬੱਚੇ ਸਾਰੀ ਫੀਡ ਖਾ ਸਕਣ ਅਤੇ ਨਾਲ ਲਸਣ ਵੀ ਖਾਧਾ ਜਾਵੇ। ਜਿਹੜਾ ਲਸਣ ਆ ਉਹ ਕਾਫੀ ਜ਼ਿਆਦਾ ਬਿਮਾਰੀਆਂ ਤੋਂ ਲੜਨ ਦੀ ਜਿਹੜੀ ਉਹ ਸ਼ਕਤੀ ਪ੍ਰਦਾਨ ਕਰਦਾ। ਲਸਣ ਇਹਨਾਂ ਲਈ ਬਹੁਤ ਜ਼ਰੂਰੀ ਆ। ਜਿਸ ਤਰ੍ਹਾਂ ਆਪਾਂ ਵੱਡੇ ਮੁਰਗੀਆਂ ਮੁਰਗੀਆਂ ਨੂੰ ਵੀ ਲਸਣ ਪਾਉਂਦੇ ਆ, ਉਹ ਆਪਾਂ ਕੱਟ ਕੇ ਪਾਉਂਦੇ ਆ, ਪਰ ਇਹ ਆਪਾਂ ਨੇ ਗ੍ਰਾਈਂਡ ਕਰਕੇ ਪਾਉਣਾ ਬਿਲਕੁਲ, ਜਾਂ ਆਪਾਂ ਕੁੰਡੇ 'ਚ ਵੀ ਕੁੱਟ ਸਕਦੇ ਹਾਂ, ਠੀਕ ਹੈ ਨਾ, ਜਿਵੇਂ ਮਰਜ਼ੀ ਲਾ ਲਓ, ਬਰੀਕ, ਬਿਲਕੁਲ ਬਰੀਕ ਕਰਕੇ ਫੀਡ 'ਚ ਮਿਕਸ ਕਰਕੇ ਇਹਨਾਂ ਨੂੰ ਦੇ ਦੇਣਾ। ਜਿਹੜਾ ਲਸਣ ਆ, ਜਿਹੜੀ ਕੋਈ ਵੀ ਇਹਨਾਂ ਨੂੰ ਬਿਮਾਰੀ ਲੱਗਦੀ ਆ, ਉਹ ਬਿਮਾਰੀ ਦੇ ਨਾਲ ਜਿਹੜਾ ਲੜਨ ਦੀ ਤਾਕਤ ਦਿੰਦਾ ਜਿਹੜਾ ਲਸਣ, ਬਹੁਤ ਜ਼ਰੂਰੀ ਆ। ਸੋ ਦੂਜਾ ਜਿਹੜਾ ਪੁਆਇੰਟ ਆ ਬੱਚਿਆਂ ਨੂੰ, ਜਿਹੜਾ ਦੂਜਾ ਆਪਾਂ ਬੱਚੇ ਲੈ ਆਏ, ਬੱਚਿਆਂ ਨੂੰ ਗੁੜ ਵਾਲਾ ਪਾਣੀ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਇੱਕ ਤਾਂ ਗੁੜ ਵਾਲਾ ਪਾਣੀ ਅੰਦਰ ਗਰਮੈਸ਼ ਦਿੰਦਾ ਬੱਚਿਆਂ ਦੇ, ਦੂਸਰਾ ਡੀਵਾਰਮਿੰਗ ਦਾ ਕੰਮ ਕਰਦਾ ਗਾ। ਡੀਵਾਰਮਿੰਗ ਮਤਲਬ ਕਿ ਕੋਈ ਵੀ ਅੰਦਰ ਕੋਈ ਬਿਮਾਰੀ ਹੋਵੇ ਮਾੜੀ ਮੋਟੀ, ਕੋਈ ਅੰਦਰ ਜੀਅ ਹੁੰਦੇ ਨੇ, ਇਹਨਾਂ ਨੂੰ ਜਿਹੜਾ ਖਾਧਾ ਪੀਤਾ ਲੱਗਦਾ ਨਹੀਂ ਹੈਗਾ, ਸੁਸਤ ਬੈਠੇ ਰਹਿੰਦੇ ਨੇ, ਉਹ ਸਾਰਿਆਂ ਦਾ ਹੱਲ ਆ ਗੁੜ। ਆਪਾਂ ਗੁੜ ਵਾਲਾ ਪਾਣੀ ਆਪਾਂ ਸਰਦੀਆਂ 'ਚ ਦੇਣਾ ਹੀ ਦੇਣਾ ਇਹਨਾਂ ਨੂੰ ਪੱਕਾ, ਵੱਡਿਆਂ ਨੂੰ ਵੀ ਅਤੇ ਛੋਟਿਆਂ ਨੂੰ ਵੀ। ਅਤੇ ਦੂਸਰਾ ਜਿਹੜੇ ਛੋਟੇ ਬੱਚੇ ਹੁੰਦੇ ਨੇਗੇ, ਜਦੋਂ ਆਪਾਂ ਉਹ ਛੱਡਣੇ ਆ ਬਾਹਰ, ਤਾਂ ਵੱਡੇ ਜਿਹੜੇ ਜਾਨਵਰ ਉਹ ਖੁੱਡੇ 'ਚ ਹੋਣੇ ਚਾਹੀਦੇ ਨੇਗੇ। ਅਤੇ ਆਪਾਂ ਨੇ ਅਸਮਾਨ ਤੋਂ ਬਾਜ ਇੱਲਾਂ ਹੁੰਦੀਆਂ ਨੇ ਜਿਹੜੀਆਂ, ਉਹ ਵੀ ਆਪਣੇ ਜਿਹੜੇ ਛੋਟੇ ਬੱਚੇ ਹੁੰਦੇ ਨੇ ਉਹ ਚੱਕ ਕੇ ਲੈ ਜਾਂਦੀਆਂ ਨੇ। ਸੋ ਆਪਾਂ ਇਹਨਾਂ ਗੱਲਾਂ ਦਾ ਵੀ ਧਿਆਨ ਰੱਖਣਾ।
ਬਾਕੀ ਆਪਾਂ ਤੁਹਾਨੂੰ ਸਮੇਂ-ਸਮੇਂ ਤੇ ਸਾਰੀ ਜਾਣਕਾਰੀ ਦਿੰਦੇ ਰਹਾਂਗੇ। ਵਧੀਆ ਵਧੀਆ ਜਾਣਕਾਰੀ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਹਾਡੇ ਕੋਲ ਆਪਣੀ ਹਰ ਇੱਕ ਵੀਡੀਓ ਜਾ ਸਕੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਅੱਗੇ ਤੋਂ ਵਧੀਆ ਵਧੀਆ ਵੀਡੀਓ ਬਣਾਉਂਦੇ ਰਹੀਏ। ਧੰਨਵਾਦ ਜੀ।